ਸਵਾਗਤ ਹੈ ਦੋਸਤੋ ਸਾਰਿਆਂ ਦਾ, ਔਰ ਮੈਂ ਮਾਫੀ ਮੰਗਦਾ ਥੋੜਾ ਟਾਈਮ ਦੇਰੀ ਦੇ ਲਈ। ਤੁਸੀਂ ਸਾਰੇ ਸਾਡੇ ਆਪਣੇ ਹੋ, ਸਾਨੂੰ ਮਾਫ ਕਰੋਗੇ ਇਸ ਗੱਲ ਦੇ ਲਈ। ਵੱਡੇ ਬੈਠੇ ਨੇ ਤੇ ਆਦਰਨੀਏ ਜੈਇੰਦਰ ਕੌਰ ਜੀ, ਸਾਡੇ ਮਹਿਲਾ ਮੋਰਚਾ ਅਧਿਅਕਸ਼ ਪ੍ਰਦੇਸ਼, ਉਹ ਵਿਸ਼ੇਸ਼ ਤੌਰ ਤੇ ਅੱਜ ਤੁਹਾਡੇ ਨਾਲ ਗੱਲਬਾਤ ਕਰਨ ਲਈ ਆਏ ਨੇ। ਉਹਨਾਂ ਨਾਲ ਮੌਜੂਦ ਨੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸ਼ੀਲੂ ਚੁੱਗ ਜੀ, ਪ੍ਰਦੇਸ਼ ਦੇ ਕੋਸ਼ਾਧਿਅਕਸ਼ ਗੁਰਦੇਵ ਸ਼ਰਮਾ ਦੇਬੀ ਜੀ, ਪ੍ਰੈਸ ਸੈਕਟਰੀ ਸਾਡੇ ਡਾਕਟਰ ਸਤੀਸ਼ ਜੀ, ਬੱਲੇਵਾਲ ਜੀ ਸਾਡੇ ਸਪੋਕਸਪਰਸਨ ਔਰ ਮਹਾਮੰਤਰੀ ਮੱਲੀ ਸਾਹਿਬ, ਯਸ਼ਪਾਲ ਜੀ, ਸਾਰੀ ਟੀਮ ਬੈਠੀ ਹੈ। ਮੈਂ ਬੇਨਤੀ ਕਰੂੰਗਾ ਭੈਣ ਜੀ ਨੂੰ ਵੀ ਤੁਹਾਡੇ ਨਾਲ ਰੂਬਰੂ ਹੋਣਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਥੇ ਅਸੀਂ ਸਾਰੇ ਬੈਠੇ ਹਾਂ, ਰਾਜੇਸ਼ ਜੀ, ਸ਼ੀਨੂ ਜੀ, ਦੇਬੀ ਜੀ, ਬਲੀਵਾਲ ਜੀ, ਸਭ ਇੱਥੇ ਜਿਹੜੇ ਅਹੁਦੇਦਾਰ ਨੇ ਬੈਠੇ ਹੋਏ ਨੇ। ਇੱਕ ਤਾਂ ਵਿਸ਼ੇਸ਼ ਤੌਰ ਨਾਲ ਅਸੀਂ ਗੱਲ ਕਰਨੀ ਸੀਗੀ ਜਿਹੜੇ ਇਹ 1000 ਰੁਪਏ ਵਾਲੀ ਗੱਲ ਹੈਗੀ ਹੈ। ਇੱਥੇ ਆਪ ਦੀ ਗਵਰਨਮੈਂਟ ਨੇ ਪ੍ਰੋਮਿਸ ਕੀਤਾ ਸੀਗਾ ਸਾਡੀ ਲੇਡੀਜ਼ ਨੂੰ ਕਿ ਹਰ ਘਰ 'ਚ ਜਿਹੜੀ ਵੀ ਲੇਡੀ ਹੋਏਗੀ ਉਸ ਨੂੰ 1000 ਰੁਪਇਆ ਮਿਲਿਆ ਜਾਏਗਾ। ਉਹਨਾਂ ਤੋਂ ਫਾਰਮ ਵੀ ਭਰੇ ਗਏ ਸੀਗੇ ਔਰ ਤੁਹਾਨੂੰ ਉਹਦਾ ਨਤੀਜਾ ਵੀ ਪਤਾ ਲੱਗਿਆ ਕਿੰਨੀ ਲੇਡੀਜ਼ ਨੇ ਜਾ ਕੇ ਵੋਟਾਂ ਪਾਈਆਂ ਉਹਨਾਂ ਨੂੰ। ਪਰ 3 ਸਾਲ ਹੋਣ ਲੱਗੇ ਨੇ, ਇੱਕ ਲੇਡੀ ਨੂੰ ਕਿਤੇ ਵੀ 1000 ਰੁਪਇਆ ਨਹੀਂ ਮਿਲਿਆ। ਫਿਰ ਆ ਗਈ ਸਾਡੀ ਐਮਪੀ ਇਲੈਕਸ਼ਨ, ਉਹਦੇ ਵਿੱਚ ਉਹਨਾਂ ਨੇ ਕਿਹਾ ਤੁਹਾਨੂੰ 1100 ਰੁਪਏ ਦੇਵਾਂਗੇ। ਉਹ ਵੀ ਨਹੀਂ ਕੁਛ, ਉਹਦਾ ਤਾਂ ਬਸ ਸਾਰਿਆਂ ਨੂੰ ਪਤਾ ਹੀ ਸੀਗਾ, ਕਹਿਣ ਵਾਲੀ ਗੱਲ ਹੈ। ਹੁਣ ਦਿੱਲੀ ਵਿੱਚ ਇਹਨਾਂ ਨੇ ਪ੍ਰੋਮਿਸ ਕੀਤਾ ਹੈਗਾ ਕਿ ਸਾਰੀ ਮਹਿਲਾਵਾਂ ਨੂੰ 2100 ਰੁਪਇਆ ਦੇਣਗੇ ਹਰ ਮਹੀਨੇ। ਮੈਂ ਪੁੱਛਣਾ ਚਾਹਨੀ ਹੈ, ਤੁਸੀਂ ਪੰਜਾਬ ਦੇ ਲੋਕਾਂ ਨੂੰ ਤਾਂ ਗੁੰਮਰਾਹ ਕਰ ਲਿਆ ਹੈਗਾ, ਹੁਣ ਦਿੱਲੀ ਦੇ ਲੋਕਾਂ ਨੂੰ ਕਿਉਂ ਗੁੰਮਰਾਹ ਕਰ ਰਹੇ ਹੋ? ਪਹਿਲੇ ਜੇ ਤੁਸੀਂ ਦਿੱਲੀ ਦਓਗੇ, ਪਹਿਲੇ ਸਾਡੀ ਮਹਿਲਾਵਾਂ ਨੂੰ ਦਿਓ ਜਿਨ੍ਹਾਂ ਨੂੰ ਪ੍ਰੋਮਿਸ ਕੀਤਾ ਸੀਗਾ ਪੰਜਾਬ ਵਿੱਚ 1000 ਰੁਪਇਆ। ਇਹ ਬੜਾ ਵੱਡਾ ਵਿਸ਼ਾ ਹੈ ਸਾਡੀ ਮਹਿਲਾਵਾਂ ਵਾਸਤੇ ਔਰ ਸਾਨੂੰ ਜਵਾਬ ਵੀ ਚਾਹੀਦਾ ਹੈ ਆਪ ਪਾਰਟੀ ਤੋਂ। ਹਾਂਜੀ।
ਤੁਸੀਂ ਇਹ ਦੱਸੋ ਵੀ ਤੁਸੀਂ ਮੁੱਦਾ ਚੱਕਦੇ ਹੋ, ਦਿੱਲੀ ਵੀ ਜਾ ਕੇ ਅਵੇਅਰ ਕਰੋਗੇ ਦਿੱਲੀ ਦੀ ਪਬਲਿਕ ਨੂੰ ਤੁਸੀਂ ਪੰਜਾਬ ਦੇ?
ਬਿਲਕੁਲ ਬਿਲਕੁਲ ਜਾਵਾਂਗੇ, ਕੈਂਪੇਨ ਕਰਾਂਗੇ ਜਾ ਕੇ।
ਮੈਮ, ਮੈਂ ਥੋੜਾ ਜਿਹਾ ਸਵਾਲ ਹੈ, why are you so scared of it, this slogan ਜਾਂ this public?
Nobody scared of it ਜੀ।
ਨਹੀਂ, ਤੁਸੀਂ ਵੀ ਸਾਹਮਣੇ, ਇੱਕ ਸੈਕਿੰਡ, ਤੁਸੀਂ ਵੀ ਸਭ ਨੂੰ ਪਹਿਲਾਂ ਇੱਕੋ ਹੀ ਗੱਲ ਕੀਤੀ ਕਿ 1000 ਰੁਪਇਆ ਕਿਉਂ ਦਿੱਤਾ, ਇੰਨਾ ਕਿਉਂ ਡਰੇ ਹੋਏ?
ਨਹੀਂ, ਦੇਖੋ, ਹਾਂ, ਦੇਖੋ ਜੀ, ਅਸੀਂ ਬਿਲਕੁਲ ਨਹੀਂ ਡਰੇ ਹੋਏ ਹਾਂ। ਮੈਂ ਮਹਿਲਾ ਮੋਰਚਾ ਦੀ ਪ੍ਰਧਾਨ ਹੈ ਪੰਜਾਬ ਦੀ, ਤਾਂ ਹੀ ਮੈਂ ਇਹ ਸਵਾਲ ਪਹਿਲੇ ਚੁੱਕਿਆ ਹੈਗਾ। ਔਰ ਮੈਂ ਜੋ ਦਿੱਲੀ 'ਚ ਸੁਣਿਆ ਸੀਗਾ ਔਰ ਪੜ੍ਹਿਆ ਕਿ ਇਹ ਕਹਿ ਰਹੇ ਨੇ, ਤਾਂ ਹੀ ਮੈਂ ਕਹਿ ਰਹੀ ਹਾਂ ਕਿ ਜੇ ਸਾਡੀ ਪੰਜਾਬ ਦੀ ਮਹਿਲਾ ਨੂੰ ਨਹੀਂ ਮਿਲਿਆ 1000 ਰੁਪਇਆ, ਤਾਂ ਉੱਥੇ 2100 ਕਿਵੇਂ ਜੇ ਉੱਥੇ ਦੇਣਗੇ?
ਜਿਹੜੇ ਇੰਡਸਟਰੀ ਲੋਕ ਹੈ, ਖਾਸ ਕਰਕੇ ਲੁਧਿਆਣਾ ਦੀ ਐਪੈਕਸ ਚੈਂਬਰ ਆਫ ਕਾਮਰਸ ਹੈ, ਫੀਕੋ ਵਾਲੇ ਹੈਗੇ, ਅਜੇ ਵੀ ਉਹ ਕਹਿੰਦੇ ਸਰਕਾਰ ਨੂੰ ਗੱਲ ਕਰਨੀ ਚਾਹੀਦੀ ਹੈ। ਇੰਡਸਟਰੀ ਬਿਲਕੁਲ ਖਰਾਬ ਹੋ ਰਹੀ ਹੈ, ਬਿਲਕੁਲ ਬਰਬਾਦ ਹੋਣ ਦੇ ਕਗਾਰ ਤੇ ਪਹੁੰਚ ਗਈ ਹੈ। ਕੀ ਇਹ ਸਮਾਂ ਹੈਗਾ ਵੀ ਇਸ ਟਾਈਮ ਗੱਲ ਕਰਨ ਦਾ ਕੇਂਦਰ ਸਰਕਾਰ ਨੂੰ, ਚਾਹੇ ਵਿਧਾਨ ਸਭਾ ਇਲੈਕਸ਼ਨ ਜਿੱਤੀ ਹੋਈ? ਇਹ ਬੜਾ ਵੱਡਾ ਸਮਾਂ ਸੀ ਮੋਦੀ ਸਰਕਾਰ ਤੋਂ ਗੱਲ ਕਰਨ ਦਾ।
ਦੇਖੋ ਜੀ, ਇਹ ਸਾਡੇ ਸੀਨੀਅਰਸ ਕਰ ਰਹੇ ਨੇ ਔਰ ਗੱਲਾਂ ਚੱਲ ਰਹੀਆਂ ਨੇ ਲਗਾਤਾਰ।
ਨਹੀਂ, ਗੱਲ ਤਾਂ 2 ਸਾਲ ਚੱਲ ਰਹੀ ਹੈ, ਸਿੱਟਾ ਨਹੀਂ ਜਾਂਦੇ।
ਦੇਖੋ, ਅੱਜ ਦਾ ਜਿਹੜਾ ਮੁੱਦਾ ਨਾ ਜੀ, ਮੈਂ ਦੇਖੋ ਇੱਕ ਬੜੀ ਮਹਿਲਾਵਾਂ ਦੇ ਬਾਰੇ ਆਵਾਜ਼ ਉਹਨਾਂ ਨੇ ਬੁਲੰਦ ਕੀਤੀ ਆ। ਵੱਡਾ ਵਿਸ਼ਾ ਕੀ ਆ ਵੀ ਪੰਜਾਬ ਦੀ ਮਹਿਲਾ ਦੇ ਨਾਲ ਧੱਕਾ ਹੋਇਆ, ਉਹ ਧੱਕਾ ਦਿੱਲੀ ਦੀ ਮਹਿਲਾ ਦੇ ਨਾਲ ਨਾ ਹੋ ਸਕੇ, ਉਹਦੇ ਖਿਲਾਫ ਜੈਂਦਰ ਕੌਰ ਜੀ ਨੇ ਆਵਾਜ਼ ਚੱਕੀ ਆ। ਸੋ ਮੈਂ ਬੇਨਤੀ ਕਰਦਾ ਵੀ ਆਪਾਂ ਕੰਸਟਰੇਟ ਇਹ ਤੇ ਰੱਖੀਏ।
ਧੱਕਾ ਕੀਤਾ, ਗੁੰਮਰਾਹ ਕੀਤਾ?
ਹਾਂ, ਗੁੰਮਰਾਹ ਕੀਤਾ ਜੀ, ਉਹ ਧੱਕਾ ਹੀ ਸਮਝਾਂਗੇ ਨਾ ਵੀ ਜਿਹਨੂੰ ਇੱਕ ਇਸ ਢੰਗ ਦੇ ਨਾਲ ਗੁੰਮਰਾਹ ਕੀਤਾ ਗਿਆ, ਉਹ ਭੈਣਾਂ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੀਆਂ ਨੇ। ਕੱਲ੍ਹ ਨੂੰ ਦਿੱਲੀ ਦੀ ਜਨਤਾ ਕਹੂਗੀ, ਉਹਦੇ ਨਾਲ ਵੀ ਉਹੀ ਹੋਏਗਾ। ਸੋ ਇਹ ਸਾਰਾ ਜਾ ਕੇ ਅਸੀਂ ਉਹਨੂੰ ਦਿੱਲੀ ਦੇ ਵਿੱਚ ਇਸ ਕਨਸੈਪਟ ਨੂੰ ਇਹਦਾ ਹੋਰ ਪ੍ਰਚਾਰ ਕਰਾਂਗੇ ਕਿ ਇਹ ਜਿਹੜਾ ਝੂਠ ਆ, ਇਹ ਝੂਠ ਦਾ ਬਹੁਤ ਵੱਡਾ ਘੜਾ ਭਰ ਚੁੱਕਿਆ। ਲੋਕਾਂ ਦੇ ਨਾਲ ਬਾਰ-ਬਾਰ ਇਸ ਤਰ੍ਹਾਂ ਦੀਆਂ ਗੱਲਾਂ ਝੂਠੀਆਂ ਕਰਕੇ ਅਸੀਂ ਲੋਕਾਂ ਨੂੰ ਕਦੋਂ ਤੱਕ ਗੁੰਮਰਾਹ ਕਰਦੇ ਰਹਾਂਗੇ? ਕਦ ਤੱਕ ਲੋਕਾਂ ਨੂੰ ਇਦਾਂ ਮੁਫਤ ਦੇ ਖਜ਼ਾਨੇ ਦਿਖਾ ਦਿਖਾ ਕੇ ਵੋਟਾਂ ਨੂੰ ਆਪਣੇ ਤਰਫ ਲਾਵਾਂਗੇ?
ਪੰਜਾਬ ਦੇ ਇੱਕ ਤਾਂ 1000 ਦਾ ਮੁੱਦਾ ਹੋ ਗਿਆ। ਇਹ ਦੱਸੋ ਵੀ ਪੰਜਾਬ 'ਚ ਤੁਹਾਨੂੰ ਕੀ ਮਹਿਸੂਸ ਹੁੰਦਾ ਹੈ ਵੀ ਮਹਿਲਾਵਾਂ ਦੇ ਪ੍ਰਤੀ ਜੋ ਰਾਜ ਸਰਕਾਰ ਦੀ ਨੀਤੀਆਂ ਨੇ, ਉਹ ਕਿਸ ਤਰ੍ਹਾਂ ਦੀਆਂ ਨੇ? ਹੋਰ ਨੀਤੀਆਂ ਜੁੜੀਆਂ ਹੋਈਆਂ?
ਦੇਖੋ ਜੀ, ਨੀਤੀਆਂ ਤਾਂ ਮੈਂ ਇੰਨਾ ਕਹਿ ਸਕਦੀ ਹਾਂ ਤੁਹਾਨੂੰ, ਲੇਡੀਜ਼ ਨਾਲ ਕੋਈ ਅੱਜ ਮਹਿਲਾ 5-6 ਵਜੇ ਤੋਂ ਬਾਹਰ ਨਹੀਂ ਨਿਕਲਣਾ ਚਾਹੁੰਦੀ।
You mean safe ਨਹੀਂ ਹੈ?
ਸੇਫ ਨਹੀਂ ਹੈ। ਤੁਸੀਂ ਜਿੱਥੇ ਵੀ ਜਾਓ, ਤੁਹਾਨੂੰ ਗੱਲ ਸੁਣਨ 'ਚ ਆਉਂਦੀ ਹੈਗੀ ਹੈ ਕਿ ਕਿਸੇ ਦੀ ਬਾਲੀਆਂ ਚੋਰੀ ਕਰ ਲੀਆਂ, ਕਿਸੇ ਦੇ ਕੜੇ ਖੋਹ ਲਏ। ਹੁਣ ਜਿਹੜੇ ਇਲੈਕਸ਼ਨ ਹੋਈਆਂ ਸੀਗੀਆਂ, ਐਮਸੀ ਇਲੈਕਸ਼ਨ, ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਹੈ ਕਿ ਪਟਿਆਲੇ ਵਿੱਚ ਕੀ ਹੋਇਆ। ਲੇਡੀਜ਼ ਨੂੰ ਨੀਚੇ ਸਿੱਟ ਕੇ ਉਹਨਾਂ ਦੇ ਕੱਪੜਿਆਂ 'ਚ ਹੱਥ ਪਾ ਕੇ ਉਹਨਾਂ ਦੇ ਕਾਗਜ਼ ਖਿੱਚੇ ਗਏ।
ਇਹ ਇਸ ਤੋਂ ਸ਼ਰਮਨਾਕ ਘਟਨਾ ਕੀ ਹੋ ਸਕਦੀ ਹੈ? ਔਰ ਇਹ ਕੀਤਾ ਕਿਹਨੇ? ਆਪ ਵਾਲਿਆਂ ਨੇ। ਔਰ ਆਪ ਦੇ ਐਮਐਲਏ ਖੜੇ ਸੀਗੇ ਉੱਥੇ। ਸਾਰਾ ਕੁਝ ਵੀਡੀਓਗ੍ਰਾਫ ਪ੍ਰੂਫ ਹੈਗੀ ਹੈ, ਜਿਹੜੀ ਅਸੀਂ ਕੋਰਟ 'ਚ ਵੀ ਦਿੱਤੀ ਹੈਗੀ ਹੈ। ਇਹੀ ਜੀ ਹਰਕਤਾਂ ਜੇ ਲੇਡੀਜ਼ ਨਾਲ ਹੋਣਗੀਆਂ, ਕਿਹੜੀ ਲੇਡੀਜ਼ ਆਪਣੇ ਆਪ ਨੂੰ ਸੇਫ ਕਰੇਗੀ, ਫੀਲ ਕਰੇਗੀ ਪੰਜਾਬ ਵਿੱਚ?
ਪੰਜਾਬ ਦੇ ਜਿਹੜੇ ਵੀ ਸਿਵਲ ਹਸਪੀਟਲ ਹੈਗੇ ਆ, ਜਿੱਥੇ ਜੱਚਾ ਬੱਚਾ ਵਿਭਾਗ ਹੁੰਦਾ ਹੈ, ਉੱਥੇ ਮਹਿਲਾਵਾਂ ਨੂੰ ਕੋਈ ਸੁਵਿਧਾਵਾਂ ਨਹੀਂ ਮਿਲਦੀਆਂ, ਪਰ ਤੁਹਾਡਾ ਮਹਿਲਾ ਮੋਰਚਾ ਕਦੀ ਵੀ ਸਾਨੂੰ ਉੱਥੇ ਕੋਈ ਅੰਦੋਲਨ ਖੜਾ ਕਰਦਾ ਨਜ਼ਰ ਨਹੀਂ ਆਇਆ। ਵੀ ਤੁਹਾਨੂੰ ਕੀ ਲੱਗਦਾ ਵੀ ਮਹਿਲਾਵਾਂ ਦੀ ਤੁਸੀਂ ਮੁੱਦਾ ਤਾਂ ਚੁੱਕ ਰਹੇ ਹੋ, ਉਹਨੂੰ ਗਰਾਊਂਡ ਤੇ ਜਾ ਕੇ ਕਿੰਨਾ ਉਸ ਲਈ ਕੰਮ ਕਰ ਰਹੇ ਹੋ?
ਅਸੀਂ ਜਾਂਦੇ ਹਾਂ ਜੀ, ਅਸੀਂ ਇੱਥੇ ਦੋਰਾਹੇ ਵੀ ਬੈਠੇ ਸੀਗੇ ਹਸਪੀਟਲ ਦੇ ਬਾਹਰ ਧਰਨਾ ਮਾਰ ਕੇ। ਉਹ ਜਿਹੜਾ ਹਸਪੀਟਲ ਤਿਆਰ ਪਿਆ ਹੈਗਾ, ਉਹਨੂੰ ਖੋਲ ਹੀ ਨਹੀਂ ਰਹੀ ਆਪ ਸਰਕਾਰ। ਔਰ ਸਾਨੂੰ ਪ੍ਰੋਮਿਸ ਕੀਤਾ ਗਿਆ ਸੀ ਉਸ ਦਿਨ ਕਿ ਤੁਸੀਂ ਸਾਨੂੰ 2 ਦਿਨ ਦਿਓ, ਅਸੀਂ ਇਹ ਖੋਲ ਦੇਵਾਂਗੇ, ਉੱਥੇ ਕੈਜੂਅਲਟੀਜ਼ ਬੜੀਆਂ ਆਉਂਦੀਆਂ ਨੇ। ਅਜੇ ਤੱਕ ਨਹੀਂ ਖੁੱਲਿਆ। ਔਰ ਅਸੀਂ ਜਾਂਦੇ ਹਾਂ ਹਸਪੀਟਲਾਂ 'ਚ। ਮੈਂ ਕਿੰਨੀ ਵਾਰੀ ਰਜਿੰਦਰਾ ਹਸਪੀਟਲ ਪਟਿਆਲੇ ਵਿੱਚ ਗਈ ਹਾਂ। ਜਦੋਂ ਵੀ ਉੱਥੇ ਕੋਈ ਪ੍ਰੋਬਲਮ ਹੁੰਦੀ ਹੈ, ਸਾਡੀ ਲੇਡੀਜ਼ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਸਾਨੂੰ ਫੋਨ ਆਉਂਦੇ ਨੇ, ਅਸੀਂ ਜਾਂਦੇ ਹਾਂ। ਸੋ ਇਹ ਨਹੀਂ ਹੈ ਕਿ ਕੋਈ ਜਾਂਦਾ ਨਹੀਂ, ਔਰ ਸਾਰੇ ਹਲਕਿਆਂ 'ਚ ਇਸ ਤਰ੍ਹਾਂ ਹੀ ਹੁੰਦਾ ਹੈ। ਠੀਕ ਹੈ ਜੀ।
ਠੀਕ ਹੈ ਜੀ।
ਪੰਜਾਬ 'ਚ ਮਹਿਲਾ ਮੋਰਚਾ ਨੂੰ ਮਜ਼ਬੂਤ ਕਰਨ ਲਈ ਕੀ ਕੋਈ ਰਣਨੀਤੀ ਬਣਾਈ ਹੈ ਤੁਸੀਂ?
ਦੇਖੋ, ਸਾਡੀਆਂ ਮਹਿਲਾ ਮੋਰਚਾ ਦੀਆਂ ਲੇਡੀਜ਼ ਬੜੀਆਂ ਤਕੜੀਆਂ ਨੇ। ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟਸ 35 ਡਿਸਟ੍ਰਿਕਟਸ ਵਿੱਚ ਹੈਗੀਆਂ, ਉਹਨਾਂ ਦੀਆਂ ਪੂਰੀਆਂ ਟੀਮਸ ਬਣੀਆਂ ਹੋਈਆਂ ਔਰ ਸਾਰੇ ਕਿਤੇ ਘੁੰਮਦੀਆਂ ਨੇ।
ਤੁਹਾਡੀ 35 ਟੀਮਸ ਨੇ ਪੰਜਾਬ 'ਚ?
35 ਡਿਸਟ੍ਰਿਕਟ ਨੇ ਨਾ ਜੀ,
ਹਾਂ, ਡਿਸਟ੍ਰਿਕਟ।
ਡਿਸਟ੍ਰਿਕਟਸ ਦੇ 35 ਔਰ ਸਟੇਟ ਦੀ ਟੀਮ ਅਲੱਗ ਹੈਗੀ ਹੈ, ਸਾਡੀ ਸਟੇਟ ਦੀ ਟੀਮ ਅਲੱਗ ਹੈਗੀ ਹੈ।
ਆਰਗੇਨਾਈਜੇਸ਼ਨ ਬੇਸ ਨਾਲ।